ਮਜੀਠੀਏ ਨੂੰ ਅੰਦਰ ਕਰ ਦਿੱਤਾ। ਹੁਣ ਵੀ ਭਗਵੰਤ ਮਾਨ ਜੀ ਇਹਨਾਂ ਨੂੰ ਕਿਵੇਂ ਨਾ ਕਿਵੇਂ ਦੋਨਾਂ ਨੂੰ ਮਗਰਮੱਛਾਂ ਨੂੰ ਅੰਦਰ ਕਰਨਗੇ ਔਰ ਇਹ ਕੰਮ ਜਲਦੀ ਹੋਏਗਾ। ਕੀ ਇਹ ਸੱਚਾਈ ਹੈ ਜਾਂ ਗਿਆਨੀ ਬੂਟਾ ਸਿੰਘ ਆਪਣੇ ਆਪ ਨੂੰ ਪਪੂਲਰ ਕਰਨਾ ਚਾਹੁੰਦੇ ਨੇ? ਕਿਉਂਕਿ ਗਿਆਨੀ ਬੂਟਾ ਸਿੰਘ ਦੀ ਕਹੇ ਛਵੀ ਕੋਈ ਇੰਨੀ ਚੰਗੀ ਨਹੀਂ ਹੈ, ਉਹਨਾਂ ਨੂੰ ਜਾਣਿਆ ਜਾਂਦਾ ਹੈ ਹਮੇਸ਼ਾ ਵਿਵਾਦਿਤ ਬਿਆਨ ਦੇਣ ਦੇ ਲਈ। ਤਾਂ ਚਲਦੇ ਅਸੀਂ ਤਾਂ ਮਾਨਸਾ ਗੱਲ ਕਰਦੇ ਹਾਂ ਆਪਣੇ ਸਹਿਯੋਗੀ ਰਜਿੰਦਰ ਸਿੰਘ ਜੀ ਨਾਲ ਵੀ ਉਹਨਾਂ ਨੂੰ ਕਿੰਨਾ ਕੁ ਇਹਦੇ ਬਾਰੇ ਜਾਣਕਾਰੀ ਹੈ। ਤਾਂ ਰਜਿੰਦਰ ਸਿੰਘ, ਤੁਹਾਡਾ ਸਵਾਗਤ ਹੈ ਸਰ ਸ਼ਾਮ ਦੇ ਪ੍ਰੋਗਰਾਮ ਜੀ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਗਿਆਨੀ ਬੂਟਾ ਸਿੰਘ ਅੱਜ ਤੋਂ ਪਹਿਲਾਂ ਕਦੇ ਸੁਣੇ ਨਹੀਂ, ਦੇਖੇ ਨਹੀਂ, ਪਰ ਅੱਜ ਇੱਕ ਬੜਾ ਵੱਡਾ ਕਮਾਲ ਕਰਕੇ ਬਿਆਨ ਦੇ ਗਏ।
ਦੇਖੋ ਜੀ, ਇਹਨਾਂ ਦੇ ਬਿਆਨ ਤੁਸੀਂ ਦੱਸਿਆ ਤਾਂ ਹੈ ਕਈ ਵਾਰੀ ਵਿਵਾਦਪੂਰਨ ਹੁੰਦੇ ਨੇ ਜਾਂ ਕਈ ਵਾਰੀ ਮਤਲਬ ਜਿਹੜੀ ਭਾਸ਼ਾ ਇਹਨਾਂ ਦੀ ਕੋਈ ਬਹੁਤੀ ਵਧੀਆ ਨਹੀਂ ਵਰਤਦੇ ਹਨ।
ਜੀ ਜੀ ਜੀ
ਇੰਨੀ ਅਹਿਮੀਅਤ ਤਾਂ ਚਲੋ ਠੀਕ ਹੈ ਵੀ ਜਿਸਨੇ ਜੇ ਕਿਸੇ ਨੇ ਕੋਈ ਕੀਤਾ ਹੈ ਜਾਂ ਕੋਈ ਕਿਤੇ ਦੇਸ਼ ਨੂੰ ਚੂਨਾ ਲਾਇਆਗਾ, ਉਹ ਜ਼ਰੂਰ ਅੰਦਰ ਜਾਣਾ ਚਾਹੀਦਾ ਹੈ, ਚਾਹੇ ਕੋਈ ਵੀ ਹੋਵੇ ਉਹਦਾ ਰੁਤਬਾ।
ਜੀ ਜੀ
ਗੱਲ ਕਰ ਕਿਸੇ ਦਾ ਨਾਂ ਲੈਣਾ, ਮਤਲਬ ਬਿਨਾਂ ਗੱਲ ਤੋਂ ਕਿਸੇ ਦਾ ਨਾਂ, ਇਹ ਮਾੜੀ ਗੱਲ ਹੈ। ਜਦੋਂ ਕੋਈ ਕਾਰਵਾਈ ਹੋ ਗਈ ਉਸ ਤੋਂ ਬਾਅਦ ਆਪੀ ਲੋਕਾਂ ਦੇ ਸਾਹਮਣੇ ਆ ਜਾਊਗਾ। ਕਿਸੇ ਦਾ ਮਤਲਬ ਗਲਤ ਨਾਂ ਜਾਂ ਕਿਸੇ ਦੀ ਇਮੇਜ ਦੇ ਉੱਤੇ ਇਸ ਤਰ੍ਹਾਂ ਦੇ ਬਿਆਨਬਾਜ਼ੀ ਹੈ ਜਿਹੜੀ ਨਹੀਂ ਦੇਣੀ ਚਾਹੀਦੀ।
ਮੈਂ ਤੁਹਾਨੂੰ ਦੱਸ ਦੇਣਾ ਵੀ ਕੈਪਟਨ ਅਮਰਿੰਦਰ ਸਿੰਘ ਬਾਰੇ ਉਹਨਾਂ ਨੇ ਕਿਹਾ ਵੀ ਜਿਹੜਾ ਪੰਜਾਬ 'ਚ ਨਸ਼ਾ ਆਇਆ ਉਹ ਕੈਪਟਨ ਸਰਕਾਰ ਦੇ ਵਿੱਚ ਜ਼ਿਆਦਾ ਆਇਆ, ਔਰ ਕੈਪਟਨ ਕਹਿੰਦੇ ਵੀ ਨਸ਼ਾ ਤਾਂ ਆਉਣ ਦਾ ਕਾਰਨ ਇਹ ਹੈ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਪਾਕਿਸਤਾਨ ਦੇ ਵਿੱਚ ਰੂਸਾਂ ਨਾਲ ਜ਼ਿਆਦਾ ਬਿਜ਼ੀ ਰਹਿੰਦੇ ਸੀ, ਯਾਨੀ ਕਿ ਉਹਨਾਂ ਨੇ ਸਾਫ਼ ਤੌਰ ਤੇ ਗੱਲਾਂ ਗੱਲਾਂ 'ਚ ਕਹੀਏ ਜਨਾਨੀ ਬਾਜ ਬੰਦਾ ਕੈਪਟਨ ਅਮਰਿੰਦਰ ਸਿੰਘ ਦੱਸਿਆ ਵੀ ਇੰਨੀਆਂ ਰਾਣੀਆਂ ਹੋਣ ਦੇ ਬਾਵਜੂਦ ਉਹ ਰੂਸਾਂ ਦੇ ਕੋਲ ਵੜ ਰਹਿੰਦੇ ਸੀ, ਜਿਸ ਕਰਕੇ ਪੰਜਾਬ ਦੇ ਵਿੱਚ ਪਾਕਿਸਤਾਨ ਤੋਂ ਨਸ਼ਾ ਕਾਫੀ ਆਇਆ ਔਰ ਸਪਲਾਈ ਹੋਇਆ ਹੈ ਪੰਜਾਬ ਦੇ ਵਿੱਚ।
ਦੇਖੋ ਜੀ, ਨਸ਼ੇ ਦੇ ਮੁੱਦੇ ਦੇ ਉੱਤੇ ਤਾਂ ਬੈਠ ਕੇ ਇੱਕ ਡਿਬੇਟ ਕਰਨ ਵਾਲੀ ਹੈ।
ਜੀ ਜੀ
ਇਹ ਕਿੱਥੋਂ ਆਉਂਦਾ ਹੈ, ਕਿ ਕੌਣ ਲਿਆਉਂਦਾ ਹੈ, ਕੌਣ ਖਾਂਦਾ, ਕੌਣ ਬਣਾਉਂਦਾ, ਇਹਦਾ ਜਦੋਂ ਕੋਈ ਡਿਬੇਟ ਹੋਵੇ ਨਾ, ਡਿਬੇਟ ਦੇ ਵਿੱਚ ਬੈਠ ਕੇ ਸਾਰੀਆਂ ਗੱਲਾਂ ਕਰੀਏ, ਇਹਨਾਂ ਨੂੰ ਫੇਰ ਪਤਾ ਲੱਗੂਗਾ। ਹੁਣ ਇਹ ਠੀਕ ਹੈ, ਸਾਰੇ ਲੋਕ ਏਸੀ ਦੇ ਵਿੱਚ ਬੈਠੇ ਹੁੰਦੇ ਨੇ, ਉੱਥੋਂ ਬਿਆਨ ਦਾਗ ਦਿੰਦੇ ਨੇ, ਉਹ ਜਿਹੜੇ ਦੀ ਕੋਈ ਬਹੁਤੀ ਅਹਿਮੀਅਤ ਨਹੀਂ, ਕਿਉਂਕਿ ਪੰਜਾਬ ਦੀ ਜਿਹੜੀ ਗਰੀਬ ਜਨਤਾ ਹੈ ਉਹਦੇ ਉੱਤੇ ਇਹਦਾ ਅਸਰ ਪੈਂਦਾ ਹੈ।
ਜੀ ਜੀ
ਜੇਲ੍ਹਾਂ ਭਰੀਆਂ ਪਈਆਂ ਨੇ, ਜੇਲ੍ਹਾਂ ਹੋਰ ਭਰੀਆਂ ਪਈਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਪਿਛਲੇ ਤੁਸੀਂ ਲਾ ਲਓ ਵੀ 10 ਸਾਲ ਬਾਦਲ ਸਾਹਿਬ ਵਾਲੇ ਤੇ 5 ਸਾਲ ਕੈਪਟਨ ਸਾਹਿਬ ਵਾਲੇ, 3.5 ਸਾਲ, ਇਹਦੇ ਵਿੱਚ ਘੱਟ ਤੋਂ ਘੱਟ 6 ਲੱਖ ਤੋਂ ਵੱਧ ਹੈ ਜਿਹੜਾ ਪਰਚਾ ਡਰੱਗ ਦਾ ਪੰਜਾਬ ਦੇ ਵਿੱਚ ਦਿੱਤਾ ਗਿਆ ਹੈ।
ਸਹੀ ਸਹੀ ਕਿਹਾ ਤੁਸੀਂ, ਸਾਲ 2007 ਤੋਂ ਇਹ ਸਿਲਸਿਲਾ ਸ਼ੁਰੂ ਹੋਇਆ
ਹਾਂਜੀ, ਗੱਲ ਤਾਂ ਉਹ ਹੈ ਨਾ ਵੀ ਇਹ ਮਤਲਬ ਜੇ ਕੋਈ ਚੀਜ਼ ਹੁੰਦੀ ਤਾਂ ਡਰੱਗ ਨੇ ਖਤਮ ਹੋ ਜਾਣਾ ਸੀ ਕਿਤੇ।
ਜੀ।
ਅਸੀਂ ਇਹਨੂੰ ਇੱਕ ਜਿਵੇਂ ਇੱਕ ਕਹਿੰਦੇ ਹੁੰਦੇ ਵੀ ਏਲੀਅਨ ਦੇ ਤੌਰ ਤੇ ਤਾਂ ਨਹੀਂ ਸਾਡੇ ਮੂਹਰੇ ਭੱਜਿਆ ਫਿਰਦਾ। ਇਹਦੇ ਉੱਤੇ ਕਾਫੀ ਡੂੰਘਾਈ ਦੇ ਨਾਲ ਵਿਚਾਰ ਵਟਾਂਦਰਾ ਕਰਨ ਵਾਲਾ, ਕਿਉਂਕਿ ਜਿਹੜਾ ਬੰਦਾ ਕੋਈ ਨਸ਼ਾ ਕਰਦਾ ਹੈ ਜਾਂ ਜਿਹੜਾ ਨਸ਼ਾ ਵੇਚਦਾ ਜਾਂ ਕੋਈ ਨਸ਼ਾ ਖਰੀਦਦਾ ਜਾਂ ਕੋਈ ਪਾਕਿਸਤਾਨ ਚੋਂ ਮੰਗਵਾਉਂਦਾ, ਜੇ ਕੋਈ ਉਹ ਬੰਦਿਆਂ ਦੇ ਵਿੱਚ ਡਿਬੇਟ ਦੇ ਵਿੱਚ ਹਿੱਸਾ ਹੋਵੇ, ਇਹ ਫਿਰ ਤਾਂ ਪਤਾ ਲੱਗ ਜੇ। ਗੱਲ ਕਰ ਇਹ ਹੈ ਸੋਢੀ ਸਾਹਿਬ ਵੀ ਕਦੇ ਵੀ ਕੋਈ ਵੀ ਜੇ ਕੋਈ ਮਾੜੀ ਜਿਹੀ ਵੀ ਲੜਾਈ ਹੋ ਜੇ ਤਾਂ ਜਿਹੜਾ ਸਾਡਾ ਮੀਡੀਆ ਹੈ, ਸਾਡਾ ਮੀਡੀਆ ਭਾਈਚਾਰਾ, ਉਹ ਡਾਂਗ ਮਾਰਦੇ ਦੀ ਵੀ ਵੀਡੀਓ ਹੈ ਜਿਹੜੀ ਉਹ ਜਾਰੀ ਕਰ ਦਿੰਦੇ ਆ। ਬਦਕਿਸਮਤੀ ਹੈ ਵੀ ਇੱਥੇ 500-500 400-400 ਕਰੋੜ ਰੁਪਏ ਦੀ ਹੀਰੋਇਨ ਫੜਦੀ ਫੜੀ ਦਿਖਾ ਜਾਂਦੇ ਨੇ, ਕਦੇ ਉਹ ਕੋਈ ਬੰਦਾ ਫੜਨ ਤੋਂ ਪਹਿਲਾਂ ਲਈ ਜਾਂਦਾ, ਕਦੀ ਕੋਈ ਵੀਡੀਓ ਕਦੇ ਸਾਹਮਣੇ ਨਹੀਂ ਜਿਹੜੀ ਇਸ ਗੱਲ ਨੂੰ ਇੱਕ ਸ਼ੱਕੀ ਪ੍ਰਗਟ ਕਰਦੀ ਹੈ ਤੇ ਇੱਕ ਪਲਾਂਟਡ ਸਿਸਟਮ ਹੈ ਜਿਹੜਾ ਮਤਲਬ ਉਹ ਸਾਡੇ ਦੇਸ਼ ਦੇ ਵਿੱਚ ਭਾਰੂ ਹੈ, ਇਹ ਭਾਰੂ ਕਾਫੀ ਦੇਰ ਤੋਂ।
ਹਾਂ, ਸਹੀ ਗੱਲ ਤੁਸੀਂ ਕਹੀ ਵੀ ਅੱਜ ਤੱਕ ਕਦੀ ਕੋਈ ਵੀਡੀਓ ਐਵੇਂ ਦੀ ਆਈ ਨਹੀਂ। ਖਬਰਾਂ ਬਹੁਤ ਸਾਡੇ ਕੋਲ ਵੀ ਆਉਂਦੀਆਂ ਵੀ ਅੱਜ 6 ਕਿਲੋ ਫੜੀ ਗਈ, 5 ਕਿਲੋ ਫੜੀ ਗਈ, 4 ਕਿਲੋ ਕੋਈ ਡਰੋਨ ਆ ਗਿਆ, ਤੇ ਇਹ ਬੜੀਆਂ ਇੱਕ ਯਾਨੀ ਕਿ ਜਾਂਚ ਦਾ ਵਿਸ਼ਾ ਨੇ। ਡਾਕਟਰ ਸਾਹਿਬ, ਮੈਂ ਤੁਹਾਡੇ ਕੋਲ ਨਾ ਚੰਨੀ ਵਾਲੇ ਮੁੱਦੇ ਤੇ ਆਵਾਂਗਾ, ਪਰ ਕੈਪਟਨ ਸਾਹਿਬ ਨੇ ਇੱਕ ਗੱਲ ਹੋਰ ਉਹਨਾਂ ਨੇ ਕਹੀ ਹੈ, ਕਹਿੰਦੇ ਵੀ ਕੈਪਟਨ ਸਾਹਿਬ ਨੇ ਨਾ ਕਾਂਗਰਸ ਛੱਡ ਕੇ ਬੀਜੇਪੀ 'ਚ ਤਾਂ ਗਏ ਵੀ ਉਹ ਡਰ ਗਏ ਸੀ ਵੀ ਹੁਣ ਸਰਕਾਰ ਚੇਂਜ ਹੋ ਗਈ, ਕਿਤੇ ਮੇਰਾ ਨੰਬਰ ਨਾ ਆ ਜਾਏ, ਤਾਂ ਕਰਕੇ ਕਹਿੰਦੇ ਵੀ ਇਹ ਬੀਜੇਪੀ ਸ਼ਾਮਲ ਹੋਏ ਸੀ।
ਦੇਖੋ ਜੀ, ਇਹ ਜਿਹੜਾ ਕੋਈ ਇਹ ਤਾਂ ਹਿੰਦੁਸਤਾਨ ਦੇ ਵਿੱਚ ਹਰ ਇੱਕ ਨੂੰ ਆਜ਼ਾਦੀ ਆ, ਕੋਈ ਕਿਸੇ ਪਾਰਟੀ ਨੂੰ ਜੁਆਇਨ ਕਰ ਸਕਦਾ, ਕੋਈ ਕਿਸੇ ਪਾਰਟੀ ਨੂੰ ਛੱਡ ਸਕਦਾ। ਜੇ ਉਹਨਾਂ ਨੇ ਕੋਈ ਗਲਤ ਕੰਮ ਕੀਤਾ ਹੋਊਗਾ ਤਾਂ ਉਹਦਾ ਰਿਜ਼ਲਟ ਜ਼ਰੂਰ ਮਿਲੂਗਾ, ਦੇਰ ਲੱਗ ਸਕਦੀ ਹੁੰਦੀ ਹੈ। ਜੇ ਨਹੀਂ ਕੀਤਾ ਤਾਂ ਉਹ ਮਤਲਬ ਜੇ ਕੋਈ ਵੀ ਪਾਰਟੀ ਹੁਣ ਰੋਜ਼ਾਨਾ ਹੀ ਆਪਾਂ ਦੇਖਦੇ ਹਾਂ ਕੋਈ ਕਿਹੜੀ ਪਾਰਟੀ 'ਚ ਵਗ ਗਿਆ, ਕੋਈ ਕਿਹੜੀ ਪਾਰਟੀ 'ਚ ਵਗ ਗਿਆ।
ਜੀ ਜੀ
ਜੇ ਕੈਪਟਨ ਸਾਹਿਬ ਆ ਕੇ ਫੇਰ ਕੀ ਹੋ ਗਿਆ? ਗੱਲ ਤਾਂ ਇਹ ਹੈ ਵੀ ਜਿਹੜਾ ਡਰ ਤਾਂ ਚਲੋ ਡਰ ਹੋ ਵੀ ਸਕਦਾ, ਕਈ ਵਾਰੀ ਮਤਲਬ ਜਾਣੇ ਅਣਜਾਣੇ ਦੇ ਵਿੱਚ ਬੰਦੇ ਤੋਂ ਭੁੱਲਾਂ ਹੋ ਜਾਂਦੀਆਂ।
ਜੀ ਜੀ ਔਰ ਚਰਨਜੀਤ ਚੰਨੀ ਬਾਰੇ ਉਹਨਾਂ ਨੇ ਬਿਆਨ ਦਿੱਤਾ ਹੈ ਵੀ ਇਹ ਸਾਬਕਾ ਮੁੱਖ ਮੰਤਰੀ ਰਹੇ ਨੇ ਪੰਜਾਬ ਦੇ, ਐਵੇਂ ਬੋਲਣਾ ਨਹੀਂ ਚਾਹੀਦਾ। ਜਿਹੜਾ ਵੀ ਮੁੱਖ ਮੰਤਰੀ ਜੇ ਕੋਈ ਸਾਬਕਾ ਜੇ ਹੈ, ਆਪਣੀ ਜਿਹੜੀ ਸ਼ਬਦਾਵਲੀ ਉਹ ਸਹੀ ਵਰਤਣੀ ਚਾਹੀਦੀ। ਆਪਾਂ ਪਹਿਲਾਂ ਵੀ ਕਈ ਵਾਰ ਗੱਲ ਕਰ ਚੁੱਕੇ ਹਾਂ। ਉਹਨਾਂ ਨੇ ਕਿਹਾ ਵੀ ਚਰਨਜੀਤ ਚੰਨੀ ਇੱਕ ਪੁਤਲਾ ਸੀਗਾ ਜਿਹਨੂੰ ਕਿ ਕੁਝ ਸਮੇਂ ਲਈ ਜਾਣ ਕੇ ਕਾਂਗਰਸ ਨੇ ਖੜਾ ਕੀਤਾ, ਦਿਖਾਵਾ ਕੀਤਾ, ਔਰ ਕਹਿੰਦੇ ਅੱਜ ਉਹੀ ਚਰਨਜੀਤ ਚੰਨੀ ਕਹਿੰਦੇ ਫਿਰ ਕਾਂਗਰਸ ਦੇ ਵਿੱਚ ਦੁਬਾਰਾ ਚਾਹੁੰਦੇ ਨੇ ਕਿ ਮੇਰੀ ਇੱਕ ਵੱਡੀ ਛਵੀ ਬਣੇ ਦੁਬਾਰਾ, ਕਹਿੰਦੇ ਆਪਣੇ ਲੋਕਾਂ ਨੂੰ ਕਾਂਗਰਸ ਦਾ ਪ੍ਰਚਾਰ ਕਰ ਰਹੇ ਨੇ ਉਹ।
ਦੇਖੋ ਜੀ, ਪਰ ਜਦੋਂ ਕਾਂਗਰਸ ਪਾਰਟੀ ਦੇ ਉਹ ਵਰਕਰ ਨੇ, ਮੰਨ ਲਓ ਪਾਰਲੀਮੈਂਟ ਮੈਂਬਰ ਨੇ, ਫਿਰ ਉਹਨਾਂ ਨੇ ਤਾਂ ਪ੍ਰਚਾਰ ਤਾਂ ਕਰਨਾ ਹੀ ਹੈ।
ਜੀ।
ਹਰ ਇੱਕ ਬੰਦਾ ਆਪਦੀ ਪਾਰਟੀ ਦਾ ਪ੍ਰਚਾਰ ਕਰਦਾ, ਇਹਦੇ ਤੇ ਤਾਂ ਖੈਰ ਕੋਈ ਐਡੀ ਕਮੈਂਟ ਤਾਂ ਕਾਹਦਾ ਹੈਗਾ। ਕੋਈ ਹਰ ਇੱਕ ਨੂੰ ਆਪਦੀ ਪਾਰਟੀ ਦੇ ਪ੍ਰਤੀ, ਚਾਹੇ ਉਹ ਪਾਰਟੀ ਚੰਗੀ ਹੈ ਚਾਹੇ ਮਾੜੀ ਹੈ, ਉਹਦੇ ਪ੍ਰਤੀ ਵਫਾਦਾਰ ਰਹਿਣਾ ਚਾਹੀਦਾ। ਅਕਾਲੀਆਂ ਨੂੰ ਅਕਾਲੀ ਦਲ ਦੇ ਪ੍ਰਤੀ ਵਫਾਦਾਰ ਰਹਿਣਾ ਚਾਹੀਦਾ ਹੈ, ਕਾਂਗਰਸ ਨੂੰ ਕਾਂਗਰਸ ਦੇ ਪ੍ਰਤੀ ਰਹਿਣਾ ਚਾਹੀਦਾ ਹੈ, ਟੀਡੀਪੀ ਹੈ ਕੋਈ ਟੀਡੀਪੀ ਦਾ ਬੰਦਾ ਰਹਿਣਾ ਚਾਹੀਦਾ ਹੈ। ਸਾਰੀਆਂ ਪਾਰਟੀਆਂ ਅੱਡੋ ਅੱਡੀ ਨੇ, ਜਿਹੜਾ ਵੀ ਕੋਈ ਪਾਰਟੀ ਦਾ ਮੈਂਬਰ ਹੈ ਉਹਨੂੰ ਪਾਰਟੀ ਪ੍ਰਤੀ ਵਫਾਦਾਰੀ ਜ਼ਰੂਰ ਦਿਖਾਉਣੀ ਚਾਹੀਦੀ ਹੈ। ਗੱਲ ਕਰ ਇਹ ਹੈ ਵੀ ਹੁਣ ਚੰਨੀ ਸਾਹਿਬ ਤਾਂ 3.5 ਸਾਲ ਦੇ ਤਾਂ ਹੁਣ ਆਪੋਜੀਸ਼ਨ 'ਚ ਹੀ ਨੇ, ਜੇ ਕੋਈ ਇਸ ਤਰ੍ਹਾਂ ਦੀ ਕਾਰਵਾਈ ਹੋਣੀ ਹੁੰਦੀ ਤਾਂ ਬਹੁਤ ਚਿਰ ਪਹਿਲਾਂ ਹੋ ਗਈ ਹੁੰਦੀ। ਜੇ ਮਤਲਬ ਕੋਈ ਇਹਨਾਂ ਦਾ ਕੋਈ ਘਪਲਾ ਜਾਂ ਕੋਈ ਘੁਟਾਲਾ ਸਾਹਮਣੇ ਆਉਂਦਾ।
ਡਾਕਟਰ ਸਾਹਿਬ, ਮੇਰੇ ਕੋਲ ਇੱਕ ਕਮੈਂਟ ਆ ਗਿਆ, ਆਪਣੇ ਲਾਈਵ ਦੇ ਵਿੱਚ ਹੀ ਕਮੈਂਟ ਆ ਗਿਆ। ਇਹ ਆਪਣੇ ਕੋਈ ਲੁਧਿਆਣੇ ਤੋਂ ਨੇ ਜੋਸ਼ੀ ਸਾਹਿਬ, ਇਹਨਾਂ ਨੇ ਲਿਖਿਆ, ਕਹਿੰਦੇ ਵੀ ਜਿਨ੍ਹਾਂ ਬਾਰੇ ਤੁਸੀਂ ਬੋਲ ਰਹੇ ਹੋ ਗਿਆਨੀ ਬੂਟਾ ਸਿੰਘ, ਇਹ ਬੀਜੇਪੀ ਦਾ ਇੱਕ ਬਣਾਇਆ ਹੋਇਆ ਛੱਡਿਆ ਹੋਇਆ ਬੰਦਾ ਪੰਜਾਬ ਦੇ ਵਿੱਚ, ਜੋ ਕਿ ਪੰਜਾਬ ਦੇ ਅਕਸ਼ ਨੂੰ ਖਰਾਬ ਕਰਨਾ ਚਾਹੁੰਦਾ ਹੈ ਪੂਰੇ ਭਾਰਤ ਦੇ ਵਿੱਚ, ਤਾਂ ਕਰਕੇ ਉਹਨਾਂ ਨੂੰ ਇਹ ਬਿਆਨ ਦਿੱਤਾ ਗਿਆ। ਔਰ ਕਹਿੰਦੇ ਉਹ ਇਹ ਬੰਦੇ ਨੂੰ ਚੰਗੀ ਤਰ੍ਹਾਂ ਜਾਣਦੇ ਵੀ ਨੇ।
ਦੇਖੋ ਜੀ, ਉਹ ਜਾਣਦੇ ਹੋਣਗੇ, ਠੀਕ ਹੈ, ਆਪਾਂ ਤਾਂ ਇੰਨਾ ਬਹੁਤਾ ਜਾਣਦੇ ਨਹੀਂ, ਇੱਕ ਦੋ ਵਾਰੀ ਕਈ ਵਾਰੀ ਵੀਡੀਓ ਇਹਨਾਂ ਦੀਆਂ ਸੁਣਦੇ ਆ, ਮਤਲਬ ਸ਼ਬਦਾਵਲੀ ਆ ਜਿਹੜੀ ਉਹ ਕਈ ਵਾਰੀ ਇਹਨਾਂ ਦੀ ਥੋੜੀ ਜਿਹੀ ਮਿਆਰ ਤੋਂ ਘਟੀਆ ਹੁੰਦੀ ਹੈ, ਇਸ ਕਰਕੇ ਫਿਰ ਚੰਗਾ ਨਹੀਂ ਲੱਗਦਾ ਹਨਾ।
ਜੀ ਜੀ
ਸਿਆਣਾ ਬੰਦਾ ਮਤਲਬ ਕੋਈ ਗਲਤ ਸ਼ਬਦ, ਠੀਕ ਹੈ ਵੀ ਘਰ ਜਿਹੜੇ ਵੱਡੇ ਹੁੰਦੇ ਨੇ, ਕੋਈ ਅਹੁਦੇਦਾਰ ਨੇ, ਮੰਤਰੀ ਸੰਤਰੀ ਨੇ, ਕੋਈ ਪ੍ਰਧਾਨ ਨੇ, ਉਹ ਤਾਂ ਕਈ ਵਾਰੀ ਇੱਕ ਦੂਜੇ ਨੂੰ ਪੁੱਠਾ ਬੋਲ ਦਿੰਦੇ ਨੇ, ਮਤਲਬ ਇਸ ਤਰ੍ਹਾਂ ਬੋਲਣਾ ਨਹੀਂ ਚਾਹੀਦਾ।
ਜੀ ਜੀ
ਕਿਉਂਕਿ ਕਈ ਜਿਵੇਂ ਔਰਤਾਂ ਨੂੰ ਬੋਲ ਦੇਣਾ ਜਾਂ ਕਿਸੇ ਮੰਤਰੀ ਸੰਤਰੀ ਨੂੰ ਬੋਲ ਦੇਣਾ, ਮਤਲਬ ਇਹ ਗਲਤ ਨੇ ਗੱਲਾਂ, ਕਿਉਂਕਿ ਭਾਸ਼ਾ ਦੀ ਜਿਹੜੀ ਹੱਦ ਹੈ ਉਹ ਜ਼ਰੂਰ ਰੱਖਣੀ ਚਾਹੀਦੀ ਹੈ।
ਜੀ ਜੀ
ਹੱਦ ਤੋਂ ਟੱਪਿਆ ਹੋਇਆ ਬੰਦਾ ਕਈ ਵਾਰੀ ਬਾਅਦ ਦੇ ਵਿੱਚ ਮਾਰ ਖਾ ਜਾਂਦਾ। ਇਸ ਕਰਕੇ ਕਹਿੰਦੇ ਆ ਵੀ ਜ਼ਰੂਰ ਮਤਲਬ ਮਰਿਆਦਾ ਦੇ ਮੁਤਾਬਕ ਹੀ ਜੇ ਕਿਸੇ ਦੀ ਆਲੋਚਨਾ ਕਰਨੀ ਹੈ ਤਾਂ ਆਲੋਚਨਾ ਵੀ ਤਰੀਕੇ ਨਾਲ ਕੀਤੀ ਜਾਵੇ ਤਾਂ ਉਹ ਚੰਗੀ ਹੁੰਦੀ ਹੈ। ਮਾੜੀ ਆਲੋਚਨਾ ਨੂੰ ਲੋਕ ਫਿਰ ਇੱਕ ਦੋ ਵਾਰੀ ਤਾਂ ਸੁਣਦੇ ਆ, ਬਾਅਦ ਜ਼ਿਆਦਾ ਚਿਰ ਉਹਦੀ ਆਲੋਚਨਾ ਦੇ ਉੱਤੇ ਫਿਰ ਲੋਕ ਮਜ਼ਾਕ ਜਿਹਾ ਬਣ ਜਾਂਦਾ ਹੈ।
ਕਿਉਂਕਿ ਡਾਕਟਰ ਸਾਹਿਬ, ਗਿਆਨੀ ਬੂਟਾ ਸਿੰਘ ਨੂੰ ਕਾਫੀ ਲੋਕਾਂ ਨੇ ਅੱਜ ਅਸੀਂ ਲਾਈਵ ਕਰ ਰਹੇ ਲਾਇਆ ਸੀ ਤੇ ਲਾਈਵ ਚੱਲਿਆ ਵੀ ਹੈ, ਤੇ ਅਸੀਂ ਇੱਕ ਉਹਦੇ ਵਿੱਚ ਸਾਨੂੰ ਇਹ ਵੀ ਕਮੈਂਟ ਆਏ ਨੇ ਗਿਆਨੀ ਬੂਟਾ ਸਾਡੇ ਲਾਈਵ ਪ੍ਰੋਗਰਾਮ ਦੇ ਵੀ ਗਿਆਨੀ ਬੂਟਾ ਸਿੰਘ ਪੰਜਾਬ ਦੇ ਹੋਰ ਮੁੱਦੇ ਨੇ, ਜਿਵੇਂ ਅੱਜ ਆਪਾਂ ਸ਼ਤਾਬਦੀ ਦੀ ਗੱਲ ਕਰ ਰਹੇ ਸੀ ਵੀ ਸ਼ਤਾਬਦੀ ਪਿੱਛੇ ਐਸਜੀਪੀਸੀ ਤੇ ਪੰਜਾਬ ਸਰਕਾਰ ਦਾ ਰੌਲਾ ਪਿਆ, ਕੁੜੀਆਂ ਦੇ ਮਸਲੇ ਜਿਹੜੇ ਵੀਡੀਓ ਬਣਾ ਰਹੀਆਂ ਨੇ, ਇਹਨਾਂ ਮੁੱਦਿਆਂ ਤੇ ਗਿਆਨੀ ਬੂਟਾ ਸਿੰਘ ਵਰਗੇ ਲੋਕ ਕਿਉਂ ਨਹੀਂ ਸਾਹਮਣੇ ਆਉਂਦੇ?
ਹਾਂਜੀ, ਆਪਾਂ ਤਾਂ ਸਾਰਿਆਂ ਨੂੰ ਕਹਿੰਦੇ ਹਾਂ, ਜਿਵੇਂ ਹੁਣ ਰੋਜ਼ ਐਕਸੀਡੈਂਟ ਹੁੰਦੇ ਆ, ਰੇਲਿੰਗਾਂ ਜਿਹੜੇ ਮਤਲਬ ਨਹਿਰਾਂ ਨੇ, ਸੂਏ ਨੇ ਜਾਂ ਕੋਈ ਵੱਡੇ ਨੇ, ਉੱਥੇ ਜੇ ਕੋਈ ਪੁਲ ਹੈਗਾ, ਪੁਲ ਦੇ ਉੱਤੇ ਰੇਲਿੰਗ ਨਹੀਂ ਹੈਗੀ, ਇਹ ਚੀਜ਼ਾਂ ਵੱਲ ਖਾਸ ਧਿਆਨ ਦੇਣਾ ਚਾਹੀਦਾ ਤਾਂ ਕਿ ਲੋਕਾਂ ਦੀਆਂ ਜ਼ਿੰਦਗੀਆਂ ਨੇ ਜਿਹੜੀਆਂ ਉਹ ਬਚ ਰਹਿਣ। ਸਾਡੇ ਆਵਾਰਾ ਕੁੱਤਿਆਂ ਦੀਆਂ ਪ੍ਰੋਬਲਮਾਂ ਨੇ, ਆਵਾਰਾ ਪਸ਼ੂਆਂ ਦੀਆਂ ਪ੍ਰੋਬਲਮਾਂ ਨੇ, ਆਵਾਰਾ ਬਾਂਦਰ ਵੀ ਨੇ ਇੱਥੇ, ਤੇ ਇੱਥੇ ਇਦੂ ਵੱਧ ਤਾਂ ਹੋਰ ਕੀ, ਇੱਥੇ ਸੂਰ ਵੀ ਨੇ, ਇੱਥੇ ਨੀਲ ਗਊਆਂ ਨੇ ਜਿਹੜੀਆਂ ਉਹ ਵੀ ਨੇ।
ਜੀ ਜੀ
ਮਤਲਬ ਇੱਥੇ ਕਾਫੀ ਕੁਛ ਆ ਜਿਹੜਾ ਪੰਜਾਬ ਨੂੰ ਪਰੇਸ਼ਾਨ ਕਰਦਾ। ਉਹਨਾਂ ਦੇ ਉੱਤੇ ਕੋਈ ਵੀ ਕਦੇ ਇਹ ਕਮੈਂਟ ਜਾਂ ਬਿਆਨਬਾਜ਼ੀ ਨਹੀਂ ਕਰਦੇ ਸਮੇਂ, ਬਸ ਸਸਤੀ ਸ਼ੋਹਰਤ ਪਿੱਛੇ ਕਦੇ ਕਿਸੇ ਨੂੰ ਕੁਛ ਕਹਿ ਦੇਣਾ, ਕਿਸੇ ਨੂੰ ਕੁਛ ਕਹਿ ਦੇਣਾ, ਮਤਲਬ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਪੰਜਾਬ ਦੇ ਵਿੱਚ ਕਾਫੀ ਮੁੱਦੇ ਹੈਗੇ ਨੇ, ਮੁੱਦਿਆਂ ਦੇ ਉੱਤੇ ਬੋਲਣਾ ਚਾਹੀਦਾ। ਮੁੱਦਿਆਂ ਦੇ ਸਿਆਸਤਦਾਨਾਂ ਨੂੰ ਵੀ ਇਹ ਹੈ ਵੀ ਮੁੱਦਿਆਂ ਦੀ ਸਿਆਸਤ ਕੀਤੀ ਜਾਵੇ ਤਾਂ ਉਹ ਲੌਂਗ ਟਾਈਮ ਮਤਲਬ ਸੱਤਾ ਸੁੱਖ ਭੋਗ ਸਕਦਾ ਹੁੰਦਾ। ਜੇ ਇਕੱਲੇ ਆਲੋਚਨਾ ਕਰਕੇ ਜਾਂ ਮਤਲਬ ਤੂੰ ਤੂੰ ਮੈਂ ਮੈਂ ਤੜਕ ਇਸ ਤਰ੍ਹਾਂ ਦੀਆਂ ਬੋਲੀਆਂ ਬੋਲ ਕੇ ਨਾ ਜ਼ਿਆਦਾ ਚਿਰ ਹੈ ਜਿਹੜਾ ਫਿਰ ਉਹ ਮਤਲਬ ਲੋਕ ਪਸੰਦ ਨਹੀਂ ਕਰਦੇ।
ਹਾਂ, ਇਹਨਾਂ ਮੁੱਦਿਆਂ ਤੇ ਵੀ ਗੱਲ ਹੋਣੀ ਚਾਹੀਦੀ ਹੈ। ਚਲੋ ਡਾਕਟਰ ਸਾਹਿਬ, ਤੁਸੀਂ ਮੈਨੂੰ ਆਪਣੇ ਲਾਈਵ ਪ੍ਰੋਗਰਾਮ ਦੇ ਵਿੱਚ ਕੀਮਤੀ ਸਮੇਂ ਦਿੱਤਾ ਤੇ ਵਿਚਾਰ ਸਾਂਝੇ ਕੀਤੇ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜਨਾਬ।
ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਜਿੰਦਰ ਸਿੰਘ ਜੀ ਮਾਨਸਾ ਤੋਂ, ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਦੋ ਇਹ ਵੱਡੇ ਮਗਰਮੱਛ ਹੁਣ ਫਸਣਗੇ ਮਾਨ ਸਾਹਿਬ ਦੇ ਜਾਲ ਵਿੱਚ। ਸਾਡਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ ਚੈਨਲ ਦਾ, ਪਰ ਮੈਂ ਦੱਸਣਾ ਚਾਹੁੰਦਾ ਕਿ ਜਿਵੇਂ ਕਾਰਵਾਈਆਂ ਹੋ ਰਹੀਆਂ ਨੇ, ਭਗਵੰਤ ਮਾਨ ਸਰਕਾਰ ਨੇ ਹੁਣ ਮਜੀਠੀਏ ਨੂੰ ਅੰਦਰ ਕੀਤਾ ਹੈ, ਤਾਂ ਇਸ ਨੂੰ ਲੈ ਕੇ ਗਿਆਨੀ ਬੂਟਾ ਸਿੰਘ ਜਿਹੜੇ ਕਿ ਆਪਣੇ ਵਿਵਾਦਿਤ ਬੋਲਾਂ ਲਈ ਮਸ਼ਹੂਰ ਨੇ, ਉਹਨਾਂ ਦਾ ਇੱਕ ਬਿਆਨ ਅੱਜ ਸਾਹਮਣੇ ਆਉਂਦਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਔਰ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ, ਇਹਨਾਂ ਤੇ ਹੁਣ ਭਗਵੰਤ ਮਾਨ ਦੀ ਨਿਗਾਹ ਹੈ, ਕਿਉਂਕਿ ਇਹਨਾਂ ਦੇ ਰਾਜ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਪੰਜਾਬ ਸਪਲਾਈ ਹੋਇਆ। ਤਾਂ ਉਹਨਾਂ ਨੇ ਇਹ ਵੀ ਇੱਕ ਇਲਜ਼ਾਮ ਲਾਇਆ ਭਗਵੰਤ, ਮਾਫੀ ਚਾਹੁੰਦਾ, ਕੈਪਟਨ ਅਮਰਿੰਦਰ ਸਿੰਘ ਦੇ ਵੀ ਉਹਨਾਂ ਦੇ ਜਦੋਂ ਮੁੱਖ ਮੰਤਰੀ ਸੀ ਤਾਂ ਉਹਨਾਂ ਦੇ ਰਿਲੇਸ਼ਨ ਰੂਸਾਂ ਕਰਕੇ ਪਾਕਿਸਤਾਨ ਧਿਆਨ ਰਿਹਾ ਉਹਨਾਂ ਦਾ ਤੇ ਪਾਕਿਸਤਾਨ ਤੋਂ ਨਸ਼ਾ ਆਉਂਦਾ ਰਿਹਾ ਪੰਜਾਬ ਦੇ ਵਿੱਚ। ਹੁਣ ਦੇਖਣਾ ਇਹ ਹੈ ਕਿ ਕੀ ਕੈਪਟਨ ਅਮਰਿੰਦਰ ਸਿੰਘ ਜਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਇਸ ਤੇ ਕੋਈ ਪ੍ਰਤੀਕਿਰਿਆ ਦਿੰਦੇ ਨੇ ਜਾਂ ਨਹੀਂ ਦਿੰਦੇ। ਫਿਲਹਾਲ ਹਜੇ ਤੱਕ ਕੋਈ ਪ੍ਰਤੀਕਿਰਿਆ ਉਹਨਾਂ ਦੀ ਅਜਿਹੀ ਨਹੀਂ ਆਈ ਹੈ, ਪਰ ਜੇਕਰ ਦੇਖਿਆ ਜੇ ਤਾਂ ਗਿਆਨੀ ਬੂਟਾ ਸਿੰਘ ਦੇ ਜਿਹੜੇ ਸਾਨੂੰ ਕਮੈਂਟਸ ਆ ਰਹੇ ਨੇ ਲਾਈਵ ਦੇ ਵਿੱਚ ਤੇ ਹੁਣ ਦੇ ਪ੍ਰੋਗਰਾਮ 'ਚ, ਇਹ ਕਿ ਗਿਆਨੀ ਬੂਟਾ ਸਿੰਘ ਬੀਜੇਪੀ ਦਾ ਛੱਡਿਆ ਇੱਕ ਬੰਦਾ ਹੈ ਜੋ ਕਿ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਹੈ। ਸੋ ਦੋਸਤੋ, ਤੁਹਾਡੇ ਕੀ ਵਿਚਾਰ ਨੇ? ਗਿਆਨੀ ਬੂਟਾ ਸਿੰਘ ਦਾ ਕਹਿਣਾ ਕੀ ਹੈ, ਕਿ ਉਹ ਸੱਚ ਬੋਲ ਰਹੇ ਨੇ ਜਾਂ ਵਾਕਈ ਇੱਕ ਸਿਆਸੀ ਇੱਕ ਮਸਕਾ ਛੱਡਿਆ ਗਿਆ ਬੀਜੇਪੀ ਦੇ ਵੱਲੋਂ? ਇਹ ਸਾਨੂੰ ਤੁਸੀਂ ਦੱਸਣਾ। ਇਹ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ। ਮੈਂ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵੱਡਾ ਮੁੱਦਾ ਲੈ ਕੇ। ਉੱਤਾ ਤੁਸੀਂ ਦੇਖ ਰਹੇ ਹੋ ਪੰਜਾਬੀ ਟੀਵੀ ਤੇ। ਦੋਸਤੋ, ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ।